ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਚੱਲਦੇ ਹਾਂ ਜੀ ਤੁਹਾਨੂੰ ਕਿਤੇ ਲੈ ਕੇ, ਸਰਪ੍ਰਾਈਜ਼ ਆ ਤੁਹਾਡੇ ਲਈ। ਚਲੋ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ।
ਕੋਈ ਨਹੀਂ, ਹਨੀ ਲੈ ਆਉਂਦਾ ਹਨੀ।
ਬਾਕੀ ਆਪਣੇ ਜੀ ਹਜੇ ਪਿੱਛੇ ਆ ਰਹੇ ਨੇ ਮੈਂਬਰ।
ਇੰਟਰਵਿਊ ਦੇ ਮੈਨੂੰ ਮੇਰੀ ਮੇਰੀ ਵੀ ਕਰ ਲਾ।
ਬਸ ਮੈਨੂੰ ਕਾਮਯਾਬੀ ਦਾ ਬਾਅਦ
ਫੜ ਕੇ ਕੈਮਰਾ ਦੇ ਰਹੀ ਆ ਵਿੱਚ।
ਸੀਰੀਅਸ ਹੋ ਗਈ।
ਨਹੀਂ, ਬਸ ਮੇਰੀ ਤਾਂ ਸਰਪ੍ਰਾਈਜ਼ ਦੇਣਾ ਸੀਗਾ।
ਕੀ ਹੋ ਗਿਆ? ਹਜੇ ਨਾ ਬੇਨਤੀ ਕਰਨੀ ਸਿੱਖਦੀ ਆ ਇਹ ਸਾਡੇ ਜੋੜ ਲੈਣੀ ਸਿੱਖਦੀ ਆ, ਹੱਥ ਜੋੜ ਚੱਲ ਬੋਲ। ਕੀ ਹੋ ਗਿਆ ਵੇ ਮੁੰਡਿਆ? ਵਧਾਈਆਂ ਤੈਨੂੰ ਨਾ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਗੈਸ ਦੱਸਣਾ ਜੀ ਆਪਾਂ ਕਿੱਥੇ ਆਏ ਹੋਏ ਆ ਜੀ। ਤੁਹਾਨੂੰ ਵੈਸੇ ਥੋੜਾ ਬਹੁਤਾ ਆਈਡੀਆ ਤਾਂ ਹੋ ਹੀ ਗਿਆ ਨਾ, ਕਮੈਂਟ ਕਰਕੇ ਦੱਸਿਓ ਪਲੀਜ਼।
ਸਾਰੇ ਉੱਥੇ ਹੀ ਖੜੇ ਜਾਂਦੇ ਤੁਹਾਡੇ ਕਾਗਜ਼ ਹਾਲੇ ਤਾਂ ਅੱਧੇ ਤਾਂ ਆਪਣੇ ਹਲੇ ਆਏ ਨਹੀਂ, ਸੜਕ ਤੇ ਹੀ ਖੜੇ ਨੇ ਜਿਨ੍ਹਾਂ ਨੇ ਆਉਣਾ ਸੀ। ਹਾਂ ਬਾਈ, ਬੁੜੇ ਬੁੜੇ ਜਿਹੇ ਉੱਥੇ ਸੱਟ ਰੱਖੇ ਨੇ ਚੰਨੀ ਚੁੰਨੀ ਵਰਗੇ ਵਿਚਾਰੇ ਉਧਰ ਬੈਠੇ ਨੇ। ਲੋ ਚਾਹ
ਕੋਈ ਨਾ ਪੀਓ।
ਇੱਕ ਗਲਾਸ ਲੱਗਦਾ ਗਾ ਮੈਨੂੰ ਘੱਟ। ਬਸ ਤੂੰ ਹੀ ਰਹਿ ਗਈ।
ਆ ਵੀ ਰਹਿੰਦੀ। ਅੱਛਾ।
ਨਾ, ਮੇਰੀ ਤਾਂ ਆ ਗਈ ਚਾਹ।
ਆ ਦੀਦੀ।
ਲਫਾਫਾ ਹੈਗਾ।
ਵਧਾਈਆਂ
ਆਈ ਤਾਂ ਕਰਿਆ ਨਹੀਂ।
ਲੈ ਮੈਂ ਕਰ
ਇਹ ਹੋਰ ਕਰ ਕਰ ਪਚਾਵਾਂਗੇ।
ਚੱਲ ਚੱਲ।
ਆ ਜਾਓ, ਭੱਜਿਆ ਹੁਣ।
ਭੱਜੇ ਹੁਣ ਘਰੇ ਬਣਾ ਲਾਂਗੇ।
ਚਲੋ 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 ਚਲੋ। ਸਾਡੀ ਹੁਣ ਵੀਡੀਓ
ਨਹੀਂ, ਉਹ ਪਹਿਲੋਂ ਆਪਣੀ ਆਈ ਨਹੀਂ ਸੀ, ਇੱਥੇ ਤੱਕ ਦੀ ਸੀ।
ਆ ਗਏ, ਆ ਗਏ। ਅੱਛਾ, ਦੀ ਕਰੀ।
ਦੁਬਾਰਾ। ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ। ਘਰੇ ਨਹੀਂ, ਜਾਣੀ ਕਿ ਮੇਨ ਰੋਡ ਤੇ ਹੀ ਹਾਲੇ ਵੀ, ਜਾਣੀ ਕਿ ਉੱਦਾਂ ਘਰ ਦੇ ਕੋਲੇ ਪਹੁੰਚ ਗਏ ਜੀ ਆਪਾਂ।
ਭਾਈ, ਤੁਸੀਂ ਬੰਦੇ ਨੂੰ ਬੁਲਾਏ ਨਹੀਂ, ਕਹਿੰਦਾ ਮੈਂ ਕਹੀ। ਇਹ ਆ ਜਾਓ ਜੀ। ਕੋਈ ਹੋਵੇ।
ਲਿਆ ਬੰਦੇ ਨੇ
ਜਿਨ੍ਹਾਂ ਜਿਨ੍ਹਾਂ ਨੂੰ ਗੈਸ ਹੋ ਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਕਿੱਥੇ ਗਏ ਸੀ ਤੇ ਕਿੱਥੋਂ ਆਪਾਂ ਆਏ ਹਾਂ ਜੀ। ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ। ਆਪਣਾ ਸਾਹਮਣੇ ਘਰ ਦਿਖਦਾ ਸੀ ਜੀ। ਇਹ ਮੰਮੀ ਦੇ ਹੈਗੇ ਆ ਜੀ ਪੇਕੇ, ਮੇਰੀ ਸਾਸੂ ਮਾਂ ਦੇ ਸਾਡੇ ਨਾਨਕੇ ਸਹੁਰੇ ਜੀ।
ਵਧਾਈਆਂ ਦਾ ਨਾ, ਵਧਾਈਆਂ ਭਾਈ ਕਾਕਾ। ਕਹਿੰਦੇ ਤੈਨੂੰ ਗੋਦੀ ਚੱਕਤਾ ਹੈ ਨਾ ਵੀ।
ਅੱਜ ਜੀ ਵੀਰਵਾਰ ਆ, ਇਸ ਕਰਕੇ ਆਪਾਂ ਮੰਦਿਰ ਮੱਥਾ ਟੇਕਣ ਜਾ ਰਹੇ ਸੀ ਜੀ ਵੀਰਵਾਰ ਕਰਕੇ ਜੀ। ਹਾਂਜੀ, ਸ਼ਾਮ ਨੂੰ ਗੁਰਦੁਆਰੇ ਵਾਲੇ ਦੀਦੀ ਹੁਣੀ ਆ ਗਏ ਸੀ ਸ਼ਹੀਦੀ ਦਿਹਾੜੇ ਕਰਕੇ ਜੀ। ਇਹਨਾਂ ਨੇ ਵੀ ਉਗਰਾਹੀ ਇਕੱਠੀ ਕਰਨੀ ਸੀ। ਇਹ ਕਹਿੰਦੇ ਸਾਡੇ ਨਾਲ ਚੱਲੋ ਜੀ। ਸਵੇਰੇ ਆਪਾਂ ਉੱਧਰ ਚਲੇ ਗਏ ਸੀ, ਸ਼ਾਮ ਨੂੰ ਫਿਰ ਜੀ ਆਪਾਂ ਉਗਰਾਹੀ ਇਕੱਠੀ ਕਰਨ ਚਲੇ ਗਏ ਸੀ, ਕਿਉਂਕਿ ਇਹ ਵੀ ਕੰਮ ਜ਼ਰੂਰੀ ਹੈ ਨਹੀਂ ਹੈ ਨਾ। ਜਿੱਥੇ ਆਪਾਂ ਸਵੇਰੇ ਗਏ ਉਹ ਵੀ ਜ਼ਰੂਰੀ ਸੀ, ਜਿੱਥੇ ਆਪਾਂ ਹੁਣ ਚੱਲੇ ਇਹ ਤਾਂ ਸਭ ਤੋਂ ਜ਼ਰੂਰੀ ਕੰਮ ਆ ਜੀ। ਫਿਰ ਆਪਾਂ ਉੱਧਰ ਸ਼ਾਮ ਨੂੰ ਜੀ ਚਲੇ ਗਏ ਸੀ ਉਗਰਾਹੀ ਇਕੱਠੀ ਕਰਨ ਜੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਦੱਸਣਾ ਆਪਾਂ ਸਵੇਰੇ ਕਿੱਥੇ ਗਏ ਸੀ, ਗੈਸ ਲਾਇਓ ਜੀ।